ਗੁਰਦਾਸਪੁਰ ਦੇ ਥਾਣਾ ਬਹਿਰਾਮਪੁਰ ਅਧੀਨ ਆਉਂਦੇ ਮਰਾੜਾ ਪੱਤਨ ਤੇ ਰਾਵੀ ਦਰਿਆ 'ਚ ਡੁੱਬਣ ਕਾਰਨ ਬੀਤੇ ਦਿਨ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ, ਜਿਸ ਦੇ ਚੱਲਦਿਆਂ ਅੱਜ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ੀ ਵਿਅਕਤੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਬੱਬਰੀ ਬਾਈਪਾਸ ਤੇ ਧਰਨਾ ਦੇ ਕੇ ਹਾਈਵੇ ਜਾਮ ਕਰ ਦਿੱਤਾ। ਇਸ ਧਰਨੇ ਦੇ ਦੌਰਾਨ ਵੱਡੀ ਗਿਣਤੀ 'ਚ ਟ੍ਰੈਫਿਕ ਜਾਮ ਹੋ ਗਿਆ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਂ ਨੇ ਦੱਸਿਆ ਕਿ ਪਿੰਡ ਦੇ ਹੀ ਕੁਝ ਲੜਕੇ ਉਸਦੇ ਬੇਟੇ ਸਦਾਮ ਲਾਲ ਨੂੰ ਨਾਲ ਲੈ ਕੇ ਗਏ ਸਨ ਅਤੇ ਉਹਨਾਂ ਲੜਕਿਆਂ ਨੇ ਹੀ ਉਸਦੇ ਬੇਟੇ ਨੂੰ ਦਰਿਆ 'ਚ ਧੱਕਾ ਦੇ ਦਿੱਤਾ ਹੈ। ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ੀਆਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ।
ਇਹਨਾਂ ਭਾਜੀ ਤਿੰਨ ਵਾਰੀ ਮੁੰਡੇ ਨੂੰ ਲੈ ਕੇ ਗਏ ਵੀ ਸਾਡੇ ਨਸੀਰ ਚੰਦ ਦੇ ਉੱਥੇ ਚੱਲ ਗੁਰਦੁਆਰੇ ਮੱਥਾ ਟੇਕਣ। ਸਾਡੇ ਬੱਚੇ ਨੂੰ ਲੈ ਗਏ ਨਾ ਉੱਥੇ, ਕਹਿੰਦੇ ਮੈਂ ਮੰਦਰ ਮੱਥਾ ਟੇਕ ਕੇ ਬਾਅਦ 'ਚ ਮੁੰਡੇ ਲੈ ਗਏ ਨਾ। ਹੁਣ ਪਹਿਲੇ ਤਿੰਨ ਮੁੰਡੇ, ਹੁਣ ਦੱਸਦੇ ਛੇ ਮੁੰਡੇ ਨੇ, ਛੇ ਮੁੰਡੇ ਨੇ। ਕਹਿੰਦੇ ਇਹਨਾਂ ਨੇ ਵਿੱਚ ਪਾਣੀ 'ਚ ਸੁੱਟ ਕੇ ਇਹਨਾਂ ਨੇ ਵਿੱਚ ਸੰਗੀ ਸੁੰਗੀ ਘੋਟੀ ਆ, ਵਿੱਚ ਸਿਰ 'ਚ ਮੁੱਕੇ ਮਾਰੇ ਦਾ, ਮੁੰਡੇ ਦੇ ਅੱਖਾਂ 'ਚ ਤਾਂ ਨੱਕ 'ਚ ਖੂਨ ਵਗੇ ਦਾ ਆ। ਇਹ ਇੱਥੇ ਧੌਣ ਤੇ ਵੀ ਨਿਸ਼ਾਨ ਪਏ ਦੇ ਆ, ਰੈੱਡ ਸ਼ੇਡ ਦੇ ਨਿਸ਼ਾਨ ਪਏ ਦੇ ਆ। ਅਸੀਂ ਖੁਦ ਫੋਟੋ 'ਚ ਦੇਖਿਆ ਇਹ। ਅਸੀਂ ਇਹਨਾਂ ਨੂੰ ਇਹੀ ਗੱਲ ਕਹੀ ਕਿ ਸਾਨੂੰ ਮੁੰਡੇ ਜਿਹੜੇ ਕੱਲ੍ਹ ਦੇ ਦੌੜ ਗਏ, ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਮੁੰਡਿਆਂ ਕੋਲੋਂ ਪੁੱਛ ਦੋ ਸਾਡੇ ਬੱਚੇ ਨਾਲ ਕਿਹੜੀ ਵਾਰਦਾਤ ਹੋਈ ਹੈ, ਇਹ ਮੁੰਡੇ ਕੱਲ੍ਹ ਦੇ ਦੌੜ ਗਏ। ਇਹਨਾਂ ਨੇ ਸਾਡੀ ਸਪੋਰਟ ਕਰਨ ਦੀ ਬਜਾਏ ਇਹਨਾਂ ਨੇ ਉਹਦੀ ਸਪੋਰਟ ਕੀਤੀ ਹੈ। ਭਾਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਡੇ ਬੱਚੇ ਦੇ ਦੁਸ਼ਮਣਾਂ ਦਾ ਪਤਾ ਲਵਾ ਦਿਓ। ਸਿਰਫ ਅਸੀਂ ਪੁੱਛਣਾ ਚਾਹੁੰਦੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਤੇ ਕੀ ਅਸੀਂ ਪੁਲਿਸ ਕੋਲੇ, ਪੁਲਿਸ ਵਾਲਿਆਂ ਅੱਗੇ ਵੀ ਹੱਥ ਜੋੜਨੇ ਆ ਵੀ ਸਾਡੀ ਇੰਨੀ ਕੁ ਸੁਣਾਈ ਕਰ ਦੋ।
ਸਰਕਾਰ ਤੋਂ ਮੰਗ ਕਰਨਾ ਚਾਹੁੰਦੇ, ਪੁਲਿਸ ਤੋਂ ਮੰਗ ਕਰਨਾ ਚਾਹੁੰਦੇ।
ਤੇ ਬੜਾ ਹੀ ਪੁੱਛਣਾ ਚਾਹੁੰਦੇ ਆ ਕਿ ਸਾਡੇ ਬੱਚੇ ਨਾਲ ਕੀ ਵਾਰਦਾਤ ਉਹਨਾਂ ਨੇ ਕੀਤੀ ਹੈ, ਜੇ ਕੀਤੀ ਹੈ, ਸਾਨੂੰ ਕਿਉਂ ਨਹੀਂ ਦੱਸਿਆ? ਅਸੀਂ ਮੌਕੇ ਤੇ ਜਾ ਕੇ ਦੇਖ ਲੈਂਦੇ।
ਉਧਰ ਐਸਐਚਓ ਮੁਖਤਿਆਰ ਸਿੰਘ ਨੇ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਤੇ ਪੰਜ ਛੇ ਬੱਚੇ ਜਿਹੜੇ ਆ ਥਾਣਾ ਸਦਰ ਗੁਰਦਾਸਪੁਰ ਦੇ ਮੇਰੇ ਇਲਾਕੇ ਮਰਾੜਾ ਪੱਤਣ ਤੇ ਨਹਾਉਣ ਵਾਸਤੇ ਗਏ। ਉਹਨਾਂ ਵਿੱਚ ਇੱਕ ਮੁੰਡਾ ਜ਼ਿਆਦਾ ਪਾਣੀ ਦਾ ਰੋੜ੍ਹ ਪੈਣ ਕਰਕੇ ਰੁੜ੍ਹ ਗਿਆ। ਉਹਦੇ ਪਿਓ ਦੇ ਜਨਕ ਰਾਜ ਦੇ ਬਿਆਨ ਤੇ ਅਸੀਂ 174 ਦੀ ਕਾਰਵਾਈ ਕੀਤੀ ਹੈ, ਪੋਸਟਮਾਰਟਮ ਹੋ ਰਿਹਾ। ਇਹ ਕਹਿੰਦੇ ਕਿ ਬੰਦੇ ਨੂੰ ਅਰੈਸਟ ਕਰਕੇ ਪੁੱਛਗਿੱਛ ਕੀਤੀ ਜਾਵੇ। ਉਹਨਾਂ ਦੇ ਜਿਨ੍ਹਾਂ ਦੇ ਮੁੰਡਿਆਂ ਦੇ ਨਾਂ ਲਏ, ਉਹਨਾਂ ਦੇ ਘਰ ਰੇਡ ਕੀਤੇ ਤੇ ਕੋਈ ਮਿਲਿਆ ਨਹੀਂ। ਰੇਡ ਕਰਕੇ ਫੜ ਕੇ ਪੁੱਛਗਿੱਛ ਕਰਕੇ ਜੋ ਸੱਚਾਈ ਆਏਗੀ ਪੋਸਟਮਾਰਟਮ ਮੁਤਾਬਕ ਉਹ ਆਪਾਂ ਕਾਰਵਾਈ ਕੀਤੀ। ਉਹ ਉਹਨਾਂ ਨੂੰ ਤਸੱਲੀ ਕਰਾਤੀ ਆ, ਉਹਨਾਂ ਮਾਂ ਪਿਓ ਜਾਣ ਨਾਲ ਜਾ ਕੇ ਸਾਡੇ ਰੇਡ ਕਰਕੇ ਆਇਆ ਸੀ, ਘਰਾਂ 'ਚ ਕੋਈ ਚੀਜ਼ ਮਿਲਿਆ ਨਹੀਂ ਉਹਨਾਂ ਨੂੰ।
ਗੁਰਦਾਸਪੁਰ ਤੋਂ ਰਛਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।